ਕੁੜੀ ਆ ਮੇਟ ਜਾਂ ਉਹਦੇ ਘਰ ਵਾਲਾ ਸੋਨੀ ਆ, ਵਿੱਚ ਸੈਕਟਰੀ ਖਾਂਦਾ ਸੌ ਪੰਜਾਹ ਰੁਪਈਆ ਦਿਹਾੜੀ ਮਾਰ। ਇਹ ਸਾਰੇ ਫਿਰ ਇਹ ਕੰਮ ਨਹੀਂ ਉੱਥੇ ਕਹਿੰਦੇ, ਨਾ ਤਾਂ ਸੈਕਟਰੀ ਕੰਮ ਕਹਿੰਦਾ ਨਾ ਮੇਟ ਕਹਿੰਦੀ ਆ, ਉੱਥੇ ਮੌਜ ਨਾਲ ਟਾਹਲੀਆਂ ਥੱਲੇ ਪੈ ਜਾਂਦੇ ਨੇ।
ਚੰਗੇ ਟਾਹਲੀਆਂ ਉੱਥੇ ਦੁਕਾਨੇ ਨੇ ਮੁੜੇ ਆਉਂਦੇ ਨੇ ਹੋਰ।
ਹਾਂ, ਇਹਨਾਂ ਨੂੰ ਕੀ ਲੋੜ ਆ? ਇਹਨਾਂ ਨੂੰ ਇਹ ਕਿਹਾ ਸੀਗਾ ਵੀ ਤੁਸੀਂ ਤੁਹਾਡਾ ਮੈਂ ਕੰਮ ਨਹੀਂ ਰੁਕਣ ਦਿੰਦਾ। ਮੈਂ ਇੱਕ ਸਹੁੰ ਦੀ ਤਰ੍ਹਾਂ ਸਹੁੰ ਖਾਧੀ ਇਹਨਾਂ ਕੋਲ ਜਾ ਕੇ ਬੜੀ ਨਿਮਰਤਾ ਨਾਲ। ਮੈਂ ਕਿਹਾ ਤੁਹਾਨੂੰ ਮੈਂ ਨਾ ਇੱਕ ਪੌਣਾ ਕਿੱਲਾ ਅੱਡ ਦੇ ਦੇਣਾ, ਉੱਥੇ ਪਿਆ ਇੱਕ ਪੌਣਾ। ਠੀਕ ਹੈ ਜੀ। ਮੈਂ ਕਿਹਾ ਤੁਸੀਂ ਉਹ ਟੋਭਾ ਪੱਟੀ ਜਾਓ, ਚਾਹੇ ਤਿੰਨ ਸਾਲ ਤਾਂ ਸੁੱਥੋਂ ਮੁੱਕਦਾ ਨਹੀਂ। ਮੈਂ ਕਿਹਾ ਮੈਂ ਗਰੰਟੀ ਦੇਣਾ ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕਰ ਇਦੋਂ ਗਾਹਾਂ। ਮੈਂ ਕਿਹਾ ਕੋਈ ਹੋਰ ਆਪਾਂ ਕੰਮ ਭਾਲ ਲਾਂਗੇ, ਕੋਈ ਗੱਲ ਨਹੀਂ, ਤੁਸੀਂ ਪਰ ਪਾਈਪਲਾਈਨ ਦਾ ਕੰਮ ਨਾ ਰੋਕੋ। ਇਹ ਸਾਡਾ ਮੈਂ ਕਿਹਾ ਆਪਣਾ ਪਾਣੀ ਦਾ ਵੱਡਾ ਕੰਮ ਆ ਪਿੰਡ ਦਾ। ਸਭ ਤੋਂ ਦੁੱਖ ਦੀ ਗੱਲ ਇਹ ਆ, ਮੈਂ ਮਸਾਂ ਮੈਂ ਮਿੰਨਤਾਂ ਕਰਕੇ ਲੈ ਕੇ ਆਇਆ ਸੀ ਯਾਰ। ਮੈਂ ਇੰਨੀਆਂ ਲੇਲੜੀਆਂ ਕੱਢੀਆਂ ਵੀਡੀਓ ਦੀਆਂ ਜਾ ਕੇ, ਮੈਂ ਇੱਕ ਦਿਨ ਏਡੀਸੀ ਦੇ ਵੀ ਗਿਆ, ਫੇਰ ਆਪਾਂ ਨੂੰ ਪੋਪਲਾਈਨ ਮਿਲੀ ਸੀ। ਇਹ ਨਹੀਂ ਪੋਪਲਾਈਨ ਨਹੀਂ ਮਿਲਦੀ ਕਿਸੇ ਦੀ।
ਨਹੀਂ ਕੋਈ ਮੰਨਦਾ ਜੀ, ਫਿਰ ਵੀ ਹੁਣ ਪਾਣੀ ਆਪਾਂ ਵੇਚ।
ਨਹੀਂ ਕਿਉਂ ਖੜਾ ਰਹਿੰਦੀ ਆ?
ਸਰਪੰਚ ਨੂੰ ਤਾਂ ਕਰ ਲਓ ਆਪਾਂ ਆਪਾਂ
ਉਹਨੂੰ ਦੁੱਖ ਆ, ਉਹ ਜੀਵਨ ਬਸਤੀ ਆ ਉੱਧਰ ਉਹ ਉਹ ਆ ਸਾਰਾ
ਆ ਸਾਰਾ ਏਰੀਆ ਆ ਗਿਆ, ਸਾਰਾ ਏਰੀਆ ਆ ਗਿਆ, ਜਿਹਨੂੰ ਦੁੱਖ ਨਹੀਂ ਹੈ ਆਪਾਂ ਨੂੰ ਇਹ ਦੁੱਖ। ਜਾਂ ਤਾਂ ਇਹ ਪਾਣੀ ਦੇ ਲਾ ਦਿਓ ਨੱਕੇ ਡੋਡੀ, ਫੇਰ ਲੋਕ ਤੁਰਨਗੇ ਨਾਲ। ਪਾਣੀ ਡਿੱਗਦਾ ਆਪਣੇ ਕੰਨੀ, ਆਪਾਂ ਤੰਗ ਆ। ਅੱਜ ਮੀਂਹ ਪੈ ਜੇ ਵੀਆਂ ਚੱਕ ਕੇ ਜਾਂਦੇ ਅਸੀਂ, ਆਪਾਂ ਨੂੰ ਦੁੱਖ ਹੈ। ਇਹਦੇ ਨੱਕੇ ਲਾ ਦਿਓ ਡੋਡੀ।
ਸਹਿਮਤ ਹੋ ਤੁਸੀਂ?
ਸਹਿਮਤ ਆਂਗੇ।
ਸਹਿਮਤ ਨੇ।
ਲਾ ਦਿਓ ਨੱਕੇ।
ਹਾਂ, ਪਾਣੀ ਡੋਡੀ ਰੋਕ ਦਿਓ।
ਟੋਬੇ ਦਾ ਟੋਬੇ ਦਾ ਬੰਦੇ ਦਾ ਆਪਾਂ ਉਹ ਕਰਿਆ ਸੀਗਾ ਵੀ ਉਹ ਕਰਾਂਗੇ। ਟੋਬੇ ਦਾ ਕੰਮ ਹੀ ਰੁਕ ਗਿਆ, ਪਹਿਲੀ ਕੰਮ ਰੁਕ ਗਿਆ, ਫਿਰ ਹੋਰ ਕੰਮ ਨਹੀਂ ਹੁੰਦਾ।
ਹੋਰ ਹੋਣੀ
ਇਹਦਾ ਬਹੁਤ ਗਲਤ ਕਰਿਆ ਤੈਂ, ਵਧੀਆ ਕੰਮ ਚਲਾਏ ਤੇ ਇਹ।
ਹਾਂ,
ਜੇ ਟੋਬੇ ਨਾ ਕਰਾਂਗੇ ਫੇਰ ਹੀ ਪਿੰਡ ਦਾ ਕੰਮ।
ਨਰੇਗਾ ਦਾ ਤਾਂ ਮੁੱਕਦਾ ਨਹੀਂ ਕੰਮ ਆ ਪਿੰਡ 'ਚ।
ਸਾਡੀ ਐ ਸੀ ਉਹ ਟੋਬੇ ਡੂੰਘੇ ਕਰਕੇ ਨਾ ਮੈਂ ਸੁਖਚੈਨ ਕੇ ਆ ਕਾਕੇ ਮੰਨ ਕੇ ਤੇ ਕਈ ਘਰ ਨਾਲ ਐਗਰੀਮੈਂਟ ਕਰਨ ਮਨਾ ਲਏ ਸੀਗੇ। ਉਹ ਕਹਿੰਦੇ ਸਾਡੇ ਪੈਪ ਦੱਬਦੇ ਖੇਤਾਂ ਨੂੰ ਆ, ਸਾਡੇ ਪੈਪਾਂ ਰਾਹੀਂ ਜਿੰਨਾ ਕੁ ਪਾਣੀ ਜਾਊ ਅਸੀਂ ਵਰਤੀ ਜਾਇਆ ਕਰਾਂਗੇ।
ਵਧੀਆ ਚੀਜ਼
ਮੁੜ ਕੇ ਮੈਨੂੰ ਐ ਸੀ ਵੀ ਇਹ ਸਮੱਸਿਆ ਆਪਣੇ ਪਾਣੀ ਦੀ ਛੇਤੀ ਆਉਣੀ ਨਹੀਂ, ਚਲ ਹੌਲੀ ਹੌਲੀ ਕੋਈ ਹੋਰ ਤਕਨੀਕ ਨਵੀਂ ਆ ਜਾਂਦੀ ਹੈ। ਆਹ ਟੋਬਾ ਸਾਫ਼ ਕਰਾ ਕੇ ਵਿਹਲਾ ਕਰਕੇ ਇੱਥੇ ਅਸੀਂ ਟ੍ਰੀਟਮੈਂਟ ਪਲਾਂਟ ਲਾਉਣਾ ਸੀਗਾ, ਮਤਲਬ ਛੇ ਮਹੀਨੇ ਚ ਲੱਗ ਜਾਂਦਾ।
ਨਹੀਂ, ਵਧੀਆ ਸਕੀਮ ਤੋਰੀ ਆ ਤੈਂ, ਵਧੀਆ ਤੋਰੀ, ਵਧੀਆ ਤੋਰਿਆ।
ਉਹ ਡੂੰਘੇ ਟੋਬੇ ਕਰਾਉਣ ਦਾ ਕੰਮ ਇਹੀ ਸੀ ਵੀ ਆਹ ਟੋਬੇ ਦਾ ਪਾਣੀ ਸਾਰਾ ਉੱਥੇ ਜਾਵੇ, ਇਹਨੂੰ ਵਿਹਲਾ ਕਰ ਦੇਈਏ। ਇਹ ਵਿਹਲਾ ਹੋ ਜਾਵੇ ਤੇ ਟ੍ਰੀਟਮੈਂਟ ਪਲਾਂਟ ਲੱਗ ਜੂ, ਪਾਣੀ ਸਾਫ਼ ਹੋਊਗਾ, ਖੇਤਾਂ ਨੂੰ ਲੋਕ ਵਰਤੀ ਜਾਣਗੇ।
ਕੋਈ ਪਿੰਡ ਦਾ ਹਾਲ ਨਹੀਂ ਆਪਣੇ ਦਾ।
ਤੇਰੇ ਨਾਲ ਆ ਯਾਰ, ਕਿੱਥੇ ਮਰਜ਼ੀ ਸੱਦ।
ਹਾਂ, ਵੈਸੇ ਚੀਜ਼ ਪਾਣੀ ਬਾਰੇ ਨਾਲ
ਯਕੀਨ ਕਰੋ, ਪੋਪਲਾਈਨ ਮਸ਼ੀਨ ਕਿ ਜੇਡੀਸੀ ਵੀ ਨਹੀਂ ਮਹਿਕਮਾ ਦਿੰਦਾ ਆਪਦੇ ਕੋਲ। ਮੈਂ ਮਿੰਨਤਾਂ ਕਰਕੇ ਪੋਪਲਾਈਨ ਮਸ਼ੀਨ ਬਾਰਾਂ ਦਿਨ ਮੈਂ ਜਾਂਦਾ ਰਿਹਾ।
ਵਧੀਆ ਕਰਿਆ
ਨਵੀਂ ਭੇਜਿਆ ਏਜੰਸੀ ਚੋਂ ਸਿੱਧੀ ਆ ਕੇ।
ਪਾਣੀ ਨਹੀਂ ਸੀ ਹੁੰਦਾ ਆਮ, ਬਰੇਤੀ ਖਾਈ ਜਾਂਦੀ ਪਾਣੀ।
ਜਮਾ ਨਵੀਂ ਭੇਜਿਆ।
ਬਹੁਤ ਵਧੀਆ ਕਰਿਆ ਸੀ ਸਾਰਿਆਂ ਨੇ, ਵਧੀਆ ਕਰਿਆ ਸੀ।
ਚੋਂ ਮੰਗਾ ਕੇ ਵੀ ਕੰਮ ਚਲਾਓ।
ਇਹਦਾ ਹੁਣ ਤੁਸੀਂ ਦੱਸੋ ਯਾਰ, ਸਾਨੂੰ ਪੰਚਾਇਤ ਨੂੰ ਹੁਣ ਤੁਹਾਡਾ ਕੀ
ਪੰਚਾਇਤ ਮੂਹਰੇ ਤੁਰੋ ਬਾਈ, ਨਾਲ ਆ ਤੁਹਾਡੇ।
ਉਹ ਤੁਸੀਂ ਅਸਲ ਜਾਓ ਡੀਸੀ ਦੇ ਸਾਰੇ ਬੰਦੇ ਜੀ, ਤੁਸੀਂ ਜਾਓ ਡੀਸੀ, ਨੱਕੇ ਲਾਉਣੇ ਉਥੋਂ ਉਥੋਂ ਹੀ।
ਜਾਂ ਡੀਸੀ।
ਪਾਣੀ ਦੇ ਹੱਲ ਬਾਰੇ ਨਹੀਂ, ਨੱਕੇ ਲਾਉਣਗੇ, ਲੜਾਈ ਝਗੜਾ
ਆਪ ਹੀ ਨੱਕੇ ਲਾ ਕੇ ਖੜ ਜਾਓ। ਡੀਸੀ ਦੇ ਆ, ਡੀਸੀ ਦੇ ਨੱਕੇ ਜਾ ਕੇ। ਚਲੋ ਵੀਹ।
ਉਹ ਕਰ ਸੁਣੋ।
ਇਹ ਬਾਈ ਕੇ ਗੱਲ ਬਾਲੀ ਵਧੀਆ ਬਣੇ ਗੱਲ, ਕੋਈ ਬੈਠ ਕਿਉਂ ਕਿਤੇ ਸਾਰੇ ਬੰਦੇ ਇੱਕ ਜਾਣਾ ਸੜਕ ਤੇ।
ਅਸੀਂ ਪਾਈਪਲਾਈਨ।